ਜਿਹਦੇ ਕੋਲ ਬਚਪਨ 'ਚ ਖਾਣਾ ਤੱਕ ਨਹੀਂ ਸੀ, ਅੱਜ ਉਹਦਾ ਨਾਮ ਸਭ ਤੋਂ ਅਮੀਰ ਦੀਆਂ ਕਾਰਾਂ ਤੇ ਲਿਖਿਆ ਹੁੰਦਾ, Rolls-Royce। ਇਹ ਕਹਾਣੀ ਆ ਹੈਨਰੀ ਰੋਇਸ ਦੀ, ਇੱਕ ਗਰੀਬ ਪਰਿਵਾਰ ਵਿੱਚ ਜਨਮਿਆ ਮੁੰਡਾ, ਜਿਸ ਨੇ ਨੌਂ ਸਾਲ ਦੀ ਉਮਰ ਵਿੱਚ ਸਕੂਲ ਛੱਡ ਦਿੱਤਾ ਸੀ, ਕਿਉਂਕਿ ਘਰ ਚਲਾਉਣ ਲਈ ਛੋਟੀ ਉਮਰ 'ਚ ਹੀ ਕੰਮ ਕਰਨਾ ਪਿਆ। ਕਦੇ ਅਖਬਾਰ ਵੇਚਣਾ, ਕਦੇ ਇਲੈਕਟ੍ਰੀਸ਼ਨ ਨਾਲ ਕੰਮ ਕਰਨਾ, ਪਰ ਕਦੇ ਸੁਪਨਿਆਂ ਨਾਲ ਸਮਝੌਤਾ ਨਹੀਂ ਕੀਤਾ। ਉਹ ਟਾਈਮ ਰਾਇਲ ਲੋਕਾਂ ਦੀਆਂ ਕਾਰਾਂ ਆਉਂਦੀਆਂ ਹੁੰਦੀਆਂ ਸੀ, ਪਰ ਖਰਾਬ ਜਲਦੀ ਹੋ ਜਾਂਦੀਆਂ ਸੀ। ਹੈਨਰੀ ਨੂੰ ਇਹ ਗੱਲ ਚੁਭੀ ਤੇ ਉਹਨੇ ਸੋਚਿਆ, ਮੈਂ ਐਦਾਂ ਦੀ ਕਾਰ ਬਣਾਉਂਗਾ, ਨਾ ਟੁੱਟੇ ਨਾ ਖਰਾਬ ਹੋਵੇ, ਜੋ ਹਮੇਸ਼ਾ ਰਾਇਲਟੀ ਦੀ ਤਰ੍ਹਾਂ ਚੱਲਣ। ਕੰਮ ਕੀਤਾ ਦਿਨ ਰਾਤ, ਖੁਦ ਪਾਰਟ ਡਿਜ਼ਾਈਨ ਕੀਤੇ, ਇੰਜਨ ਨੂੰ ਪਰਫੈਕਟ ਬਣਾਇਆ ਤੇ ਫਿਰ ਉੱਨੀ ਸੌ ਚਾਰ ਵਿੱਚ ਬਣੀ ਪਹਿਲੀ Rolls-Royce, ਜੋ ਇੰਨੀ ਸਮੂਥ, ਇੰਨੀ ਪਾਵਰਫੁਲ ਤੇ ਦੁਨੀਆ ਦੇਖ ਕੇ ਹੈਰਾਨ ਰਹਿ ਗਈ। ਤੇ ਲੋਕ ਸੋਚਦੇ ਸੀ ਵੀ ਐਦਾਂ ਦੀਆਂ ਵੀ ਕਾਰਾਂ ਬਣ ਸਕਦੀਆਂ, ਤੇ ਉੱਥੋਂ ਹੀ ਸ਼ੁਰੂ ਹੋਇਆ ਨਾਮ Rolls-Royce। ਅੱਜ Rolls-Royce ਉਹਨਾਂ ਲੋਕਾਂ ਦੀ ਪਹਿਚਾਣ ਆ ਜੋ ਦੁਨੀਆ ਵਿੱਚ ਸਭ ਤੋਂ ਉੱਪਰ ਤੇ ਅਮੀਰ ਆ। ਤੇ ਜੇ ਅਗਲੀ ਵਾਰ Rolls-Royce ਦੇਖੋ ਤਾਂ ਯਾਦ ਰੱਖਣਾ, ਉਹ ਸਿਰਫ ਕਾਰ ਨਹੀਂ, ਉਹ ਇੱਕ ਗਰੀਬ ਮੁੰਡੇ ਦਾ ਸੁਪਨਾ ਆ, ਜੋ ਉਹਨੇ ਭੁੱਖ ਵਿੱਚ ਦੇਖਿਆ ਸੀ ਤੇ ਮਿਹਨਤ ਨਾਲ ਸੱਚ ਕਰ ਦਿਖਾਇਆ।